ਇਮਰੋਜ਼, ਜਿਨ੍ਹਾਂ ਨੇ ਕਿ ਲਗਭਗ ਇੱਕ ਸਦੀ ਦਾ ਸਫ਼ਰ ਆਪਣੇ ਜੀਵਨ ਦਾ ਤੈਅ ਕੀਤਾ ਤੇ ਉਹ ਇਸ ਦੁਨੀਆ ਤੋਂ ਚਲੇ ਗਏ। ਇਮਰੋਜ਼ ਜੀ ਦੇ ਜਾਣ ਤੋਂ ਬਾਅਦ ਅਸੀਂ ਉਹਨਾਂ ਦੀਆਂ ਉਹਨਾਂ ਸਾਰੀਆਂ ਲਿਖਤਾਂ ਨੂੰ ਯਾਦ ਕਰਦੇ ਹਾਂ ਜਿਹੜੀਆਂ ਉਹਨਾਂ ਨੇ ਅੰਮ੍ਰਿਤਾ ਜੀ ਦੇ ਨਾਮ ਕੀਤੀਆਂ। ਉਹਨਾਂ ਨੇ ਤਾਂ ਆਪਣੀ ਜ਼ਿੰਦਗੀ ਹੀ ਅੰਮ੍ਰਿਤਾ ਜੀ ਦੇ ਨਾਮ ਕਰ ਦਿੱਤੀ ਸੀ। ਜਿਸ ਤਰ੍ਹਾਂ ਅਜੀਤ ਕੌਰ ਜੀ ਨੇ ਆਪਣੇ ਇੱਕ ਲੇਖ ਵਿੱਚ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਰੋਜ਼ਾਨਾ ਅਜੀਤ ਵਿੱਚ ਛਪਿਆ, ਉਸ ਦੇ ਵਿੱਚ ਉਹਨਾਂ ਨੇ ਇਮਰੋਜ਼ ਦਾ ਅਸਲੀ ਨਾਮ ਇੰਦਰਜੀਤ ਦੱਸਿਆ, ਜਿਸ ਨੇ ਆਪਣੀ ਅਤੇ ਅੰਮ੍ਰਿਤਾ ਦੇ ਨਾਂ ਦੇ ਅੱਖਰਾਂ ਨੂੰ ਭੰਨ ਕੇ ਤਰਾਸ਼ ਕੇ ਨਵਾਂ ਨਾਮ ਘੜਿਆ ਸੀ ਇਮਰੋਜ਼। ਇਸੇ ਹੀ ਲੇਖ ਵਿੱਚ ਜਾਣਕਾਰੀ ਮਿਲੀ ਕਿ ਇਮਰੋਜ਼ ਪਹਿਲਾਂ ਸ਼ਮਾ ਨਾਂ ਦੀ ਮੈਗਜ਼ੀਨ ਵਿੱਚ ਡਿਜ਼ਾਈਨਰ ਦੇ ਤੌਰ 'ਤੇ ਕੰਮ ਕਰਦੇ ਸਨ, ਜਿਸ ਵਿੱਚ ਡਾਕਟਰ ਦੇਵ ਨਾਵਲ ਕਿਸ਼ਤਾਂ ਵਿੱਚ ਛਪਦਾ ਸੀ। ਅੰਮ੍ਰਿਤਾ ਜੀ ਦਾ ਇਹ ਨਾਵਲ ਪੜ੍ਹਨ ਤੋਂ ਬਾਅਦ ਇਮਰੋਜ਼ ਜਿੱਥੇ ਇਸ ਨਾਵਲ ਦੇ ਪਾਤਰਾਂ ਦੇ ਕਾਇਲ ਹੋ ਗਏ, ਉੱਥੇ ਨਾਲ ਹੀ ਉਹਨਾਂ ਨੇ ਅੰਮ੍ਰਿਤਾ ਨਾਲ ਜੀ ਨਾਲ ਵੀ ਸੰਪਰਕ ਕੀਤਾ ਤੇ ਇੱਥੋਂ ਹੀ ਸ਼ੁਰੂ ਹੋਇਆ ਇੱਕ ਇਲਾਹੀ ਰਿਸ਼ਤੇ ਦਾ ਸਫ਼ਰ। ਫਿਰ ਇਸ ਰਿਸ਼ਤੇ ਦੀਆਂ ਪੈੜਾਂ ਦੂਰ ਤੱਕ ਅਮਿੱਟ ਛਾਪ ਛੱਡਦੀਆਂ ਗਈਆਂ ਤੇ ਨਾਗਮਣੀ ਉਹਨਾਂ ਦੀ ਰੂਹ ਦਾ ਰੱਜ ਸੀ। ਇਮਰੋਜ਼ ਤੇ ਅੰਮ੍ਰਿਤਾ ਦੇ ਰਿਸ਼ਤੇ ਬਾਰੇ ਅਜੀਤ ਕੌਰ ਲਿਖਦੇ ਹਨ, ਇਮਰੋਜ਼ ਸਾਰਾ ਦਿਨ ਪੂਰੇ ਘਰ ਵਿੱਚ ਚਿੜੀਆਂ ਵਾਂਗ ਚਹਿਕਦਾ ਰਹਿੰਦਾ, ਆਪਣੀਆਂ ਪੇਂਟਿੰਗਾਂ ਕਰਦਾ, ਟੇਪ ਰਿਕਾਰਡਰ ਲਾ ਕੇ ਸੂਫੀ ਕਲਾਮ ਸੁਣਦਾ, ਗਜ਼ਲਾਂ ਸੁਣਦਾ, ਅੰਮ੍ਰਿਤਾ ਦੇ ਬੱਚਿਆਂ ਨਾਲ ਨਾਲ ਲਾਡ ਲਡਾਉਂਦਾ, ਘਰੇਲੂ ਕੰਮ ਕਰਵਾਉਂਦਾ। ਉਹ ਲਿਖਦੇ ਹਨ ਕਿ ਅੰਮ੍ਰਿਤਾ ਤੇ ਇਮਰੋਜ਼ ਦੇ ਪਿਆਰ ਬਾਰੇ ਇਹੋ ਜਿਹਾ ਇਸ਼ਕ ਹੋਰ ਵੀ ਕਿਧਰੇ ਹੋਏਗਾ ਦੋ ਬੰਦਿਆਂ ਵਿਚਕਾਰ, ਮੈਨੂੰ ਇਲਮ ਨਹੀਂ, ਪਰ ਮੈਂ ਤਾਂ ਇਹੋ ਇੱਕੋ ਇੱਕ ਕਰਿਸ਼ਮਾ ਵੇਖਿਆ ਹੈ। ਅੰਮ੍ਰਿਤਾ ਜਦੋਂ ਦੋ ਹਜ਼ਾਰ ਪੰਜ ਚੋਂ ਇਸ ਸੰਸਾਰ ਤੋਂ ਚਲੇ ਗਏ ਤਾਂ ਉਹਨਾਂ ਦੇ ਜਾਣ ਤੋਂ ਬਾਅਦ ਇਮਰੋਜ਼ ਜੀ ਨੇ ਸ਼ਾਇਰੀ ਲਿਖੀ। ਆਪਣੀ ਦਿੱਖ ਬਦਲ ਲਈ, ਲੰਬੇ ਵਾਲ ਰੱਖ ਕੇ ਨਿਰੇ ਫਕੀਰਾਂ ਵਾਂਗ ਲੱਗਦੇ। ਉਹਨਾਂ ਦੀਆਂ ਕਵਿਤਾਵਾਂ ਨੂੰ ਇਕੱਤਰ ਕਰਕੇ ਪ੍ਰਸਿੱਧ ਸ਼ਾਇਰਾ ਅਮੀਆ ਕੁੰਵਰ ਜੀ ਨੇ ਜਸ਼ਨ ਜਾਰੀ ਹੈ ਨਾਮ ਦੀ ਇੱਕ ਪੁਸਤਕ ਇਮਰੋਜ਼ ਜੀ ਦੇ ਕਾਵਿ ਸੰਗ੍ਰਹਿ ਦੇ ਰੂਪ ਵਿੱਚ ਛਪਵਾਈ, ਜਿਸ ਵਿੱਚ ਬਹੁਤ ਸਾਰੀਆਂ ਰਚਨਾਵਾਂ ਅੰਮ੍ਰਿਤਾ ਇਮਰੋਜ਼ ਦੇ ਰਿਸ਼ਤਿਆਂ ਨੂੰ ਸਮਰਪਿਤ ਹਨ। ਉਸ ਕਾਵਿ ਸੰਗ੍ਰਹਿ ਵਿੱਚ ਉਹ ਆਪਣੇ ਰਿਸ਼ਤੇ ਦੀ ਪਰਿਭਾਸ਼ਾ ਉਲੀਕਦੇ ਨਜ਼ਰ ਆਉਂਦੇ ਹਨ ਤੇ ਆਪਣੀ ਮਨੋਵੇਦਨਾ ਵੀ ਜ਼ਾਹਰ ਕਰਦੇ ਹਨ। ਇਮਰੋਜ਼ ਲਿਖਦੇ ਹਨ, ਮੈਂ ਇੱਕ ਆਲ੍ਹਣਾ ਘਰ ਜਿੱਥੇ ਨਾ ਕੋਈ ਬੂਹਾ ਨਾ ਜੰਦਰਾ, ਨਾ ਕਿਸੇ ਰਿਸ਼ਤੇ ਦਾ ਬੰਧਨ, ਨਾ ਕਿਸੇ ਕਾਨੂੰਨ ਦਾ ਦਖਲ, ਨਾ ਕੋਈ ਸਵਾਲ, ਨਾ ਕੋਈ ਸ਼ਰਤਾਂ। ਉਹ ਇੱਕ ਹੋਰ ਨਜ਼ਮ ਲਿਖਦੇ ਹੈ, ਤੇਰਾ ਭਲਾ ਕਰੇ। ਅੰਮ੍ਰਿਤਾ ਜਦੋਂ ਵੀ ਖੁਸ਼ ਹੁੰਦੀ ਹੈ, ਮੇਰੀਆਂ ਛੋਟੀਆਂ-ਛੋਟੀਆਂ ਗੱਲਾਂ ਤੇ ਉਹ ਆਖਦੀ ਹੈ, ਵੇ ਰੱਬ ਤੇਰਾ ਭਲਾ ਕਰੇ। ਤੇ ਮੈਂ ਜਵਾਬ ਵਿੱਚ ਆਖਦਾ ਹਾਂ, ਮੇਰਾ ਭਲਾ ਤਾਂ ਕਰ ਦਿੱਤਾ ਰੱਬ ਨੇ ਤੇਰੀ ਸ਼ਕਲ ਵਿੱਚ ਆ ਕੇ।
ਉਹਨਾਂ ਦੀ ਹੋਰ ਨਜ਼ਮ ਹੈ ਅੰਮ੍ਰਿਤਾ ਜੀ ਦੇ ਨਾਂ, ਅਸੀਂ ਵਰ੍ਹਿਆਂ ਦੇ ਵਰ੍ਹੇ ਲੰਘ ਆਏ ਹਾਂ, ਪਤਾ ਨਹੀਂ ਅਸੀਂ ਕਦੋਂ ਦੇ ਇੱਕ ਦੂਜੇ ਨੂੰ ਸਾਥ ਦਿੰਦੇ ਤੇ ਇੱਕ ਦੂਜੇ ਦਾ ਸਾਥ ਲੈਂਦੇ ਤੁਰੇ ਹੋਏ ਹਾਂ ਇਸ ਰਾਹ 'ਤੇ, ਇਸ ਮੰਜ਼ਿਲ ਵਰਗੇ ਰਾਹ 'ਤੇ। ਇੱਕ ਹੋਰ ਕਵਿਤਾ ਦੇ ਵਿੱਚ ਉਹ ਅੰਮ੍ਰਿਤਾ ਜੀ ਦਾ ਜ਼ਿਕਰ ਕਰਦੇ ਆ, ਤਸਵੀਰਾਂ ਦੀ ਦੁਕਾਨ ਦੇ ਬਾਹਰ ਸੋਹਣੀ ਦੀ ਤਸਵੀਰ ਵੇਖੀ, ਮੈਂ ਇਸ ਸੋਹਣੀ ਤਸਵੀਰ ਨੂੰ ਘਰ ਲੈ ਆਇਆ। ਇਸ ਸੋਹਣੀ ਨੂੰ ਵੇਖਦਿਆਂ ਵੇਖਦਿਆਂ ਮੈਨੂੰ ਕੱਲ੍ਹ ਦੀ ਉਹ ਸੋਹਣੀ ਦਿਸਣ ਲੱਗ ਪਈ ਜਿਸ ਨੇ ਪੰਜਾਬ ਦਾ ਇੱਕ ਦਰਿਆ ਘੜੇ ਨਾਲ ਪਾਰ ਕੀਤਾ ਸੀ ਕਈ ਵਾਰ, ਤੇ ਅੱਜ ਮੈਨੂੰ ਇੱਕ ਹੋਰ ਸੋਹਣੀ ਦਿਸ ਰਹੀ ਹੈ ਜਿਸ ਨੇ ਅੱਧੀ ਸਦੀ ਤੋਂ ਆਪਣੀ ਕਲਮ ਨਾਲ ਸਾਰਾ ਪੰਜਾਬ ਪਾਰ ਕੀਤਾ ਹੈ ਲਗਾਤਾਰ। ਉਹ ਇਮਰੋਜ਼ ਕਲਾ ਦੀ ਪਰਿਭਾਸ਼ਾ ਦਿੰਦੇ ਲਿਖਦੇ ਹੈ, ਜ਼ਿੰਦਗੀ ਦੇ ਰੰਗਾਂ ਵਿੱਚ ਆਪਣੇ ਰੰਗ ਰੰਗ ਲੈਂਦਾ ਹਾਂ। ਜ਼ਿੰਦਗੀ ਦੇ ਰੰਗਾਂ ਵਿੱਚ ਆਪਣੇ ਰੰਗ ਰੰਗ ਲੈਣਾ ਕਲਾ ਹੈ। ਅੰਮ੍ਰਿਤਾ ਬਾਰੇ ਉਹ ਲਿਖਦੇ ਆ, ਫਕੀਰ ਆਖਦੇ ਹਨ, ਆਪਣੀ ਮਰਜ਼ੀ ਨਾਲ ਜਿਉ ਲੈਣਾ ਕਰਿਸ਼ਮਾ ਹੈ। ਇਹ ਕਰਿਸ਼ਮਾ ਉਸ ਸਹਿਜ ਸੁਭਾਅ ਜਿਉ ਲਿਆ। ਉਹ ਕਵਿਤਾ ਜਿਉਂਦੀ ਹੈ ਤੇ ਜ਼ਿੰਦਗੀ ਲਿਖਦੀ ਹੈ, ਨਦੀ ਵਾਂਗ ਚੁੱਪਚਾਪ ਵਗਦੀ, ਸਾਰੇ ਪਾਸਿਆਂ ਨੂੰ ਜ਼ਰਖੇਜ਼ੀ ਵੰਡਦੀ ਜਾ ਰਹੀ ਸਾਗਰ ਵੱਲ। ਜ਼ਾਹਰ ਹੈ ਅੰਮ੍ਰਿਤਾ ਇਮਰੋਜ਼ ਦਾ ਰਿਸ਼ਤਾ ਇੱਕ ਰੂਹਾਨੀ ਰਿਸ਼ਤਾ ਸੀ, ਜਿਸ ਦੇ ਵਿੱਚ ਰਿਸ਼ਤਿਆਂ ਦੀ ਹੋਰ ਜ਼ਿਆਦਾ ਜੋ ਰਿਸ਼ਤਿਆਂ ਦਾ ਪ੍ਰੇਮ ਪਿਆਰ ਸੰਜੋਗ ਹੈ, ਉਸ ਦਾ ਵੀ ਸਾਨੂੰ ਝਲਕਾਰਾ ਮਿਲਦਾ ਹੈ। ਅਤੇ ਜਸ਼ਨ ਜਾਰੀ ਹੈ ਪੁਸਤਕ ਦੇ ਵਿੱਚ। ਅੰਮ੍ਰਿਤਾ ਜੀ ਦੇ ਜਾਣ ਤੋਂ ਬਾਅਦ ਜੋ ਉਹਨਾਂ ਦੀ ਮਨੋਵੇਦਨਾ ਹੈ, ਉਹ ਬੜੇ ਡੂੰਘੇ ਰੂਪ ਵਿੱਚ ਪੇਸ਼ ਹੋਈ ਹੈ। ਇਮਰੋਜ਼ ਜੀ ਨੂੰ ਸ਼ਰਧਾਂਜਲੀ ਦਿੰਦੇ ਹਾਂ ਅਤੇ ਇੱਕ ਚਿੱਤਰਕਲਾ ਦੀ ਦੁਨੀਆ ਦੇ ਵਿੱਚ ਵੀ ਉਹਨਾਂ ਦਾ ਆਪਣਾ ਵੱਖਰਾ ਨਾਮ ਸੀ।